ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸਾਥੀ Gurnam ਸਿੰਘ Mehsampuri. ਸੋ ਦੋਸਤੋ, ਜਿਵੇਂ ਆਪ ਸਭ ਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਵੱਲੋਂ ਝੋਨੇ ਦੀ ਲਵਾਈ ਦਾ ਸੀਜ਼ਨ ਇਸ ਵਾਰ ਇੱਕ ਜੂਨ ਤੋਂ ਸ਼ੁਰੂ ਕਰ ਦਿੱਤਾ ਗਿਆ। ਜਾਣੀ ਇਸ ਵਾਰ ਪੰਜਾਬ ਦੇ ਵਿੱਚ ਜਿਹੜਾ ਝੋਨਾ ਸਾਉਣੀ ਦੀ ਮੁੱਖ ਫਸਲ ਆ, ਉਹਦੀ ਬਿਜਾਈ ਇੱਕ ਜੂਨ ਤੋਂ ਸ਼ੁਰੂ ਹੋਵੇਗੀ। ਸੋ ਦੋਸਤੋ, ਬਹੁਤ ਸਮਾਂ ਪਹਿਲਾਂ ਬਾਦਲ ਸਰਕਾਰ ਦੇ ਟਾਈਮ, ਲਗਭਗ ਵੀਹ ਸਾਲ ਪਹਿਲਾਂ ਝੋਨੇ ਦੀ ਜਿਹੜੀ ਬਿਜਾਈ ਵਾਸਤੇ ਸਮਾਂ ਜਿਹੜਾ ਨਿਸ਼ਚਿਤ ਕੀਤਾ ਗਿਆ ਸੀ, ਜੋ ਕਿ ਦਸ ਜੂਨ ਤੋਂ ਲਗਭਗ ਝੋਨੇ ਦੀ ਬਿਜਾਈ ਸਟਾਰਟ ਹੁੰਦੀ ਸੀ। ਇਸ ਤੋਂ ਪਹਿਲਾਂ ਜੇ ਆਪਾਂ ਪਿਛਲੀ ਸਦੀ ਦੀ ਗੱਲ ਕਰੀਏ ਤੇ ਕਿਸਾਨ ਵੀਰ ਪਹਿਲਾਂ ਮਈ ਦੇ ਵਿੱਚ ਔਰ ਉਸ ਤੋਂ ਬਾਅਦ ਅਪ੍ਰੈਲ ਦੇ ਵਿੱਚ ਝੋਨਾ ਲਾਉਣਾ ਸ਼ੁਰੂ ਕਰ ਦਿੰਦੇ ਸੀ, ਜੋ ਕਿ ਅਸਲ ਝੋਨੇ ਦਾ ਸੀਜ਼ਨ ਜਿਹੜਾ ਬਿਜਾਈ ਦਾ, ਉਹ ਹਾੜ੍ਹ ਅਤੇ ਸਾਉਣ ਦਾ ਮਹੀਨਾ ਦੇਸੀ ਤਰੀਕੇ ਨਾਲ ਹੁੰਦਾ ਸੀ। ਪਰ ਜਿਉਂ-ਜਿਉਂ ਸਮਾਂ ਬਦਲਿਆ, ਕਿਸਾਨ ਵੀਰਾਂ ਨੇ ਆਪਣੀ ਸਹੂਲਤ ਮੁਤਾਬਕ ਝੋਨਾ ਜਲਦੀ ਲਗਾਉਣਾ ਸ਼ੁਰੂ ਕਰ ਦਿੱਤਾ, ਕਿਉਂਕਿ ਸ਼ੁਰੂ ਦੇ ਵਿੱਚ ਬਿਜਲੀ ਦੀ ਸਪਲਾਈ ਜਾਂ ਨਹਿਰੀ ਪਾਣੀ ਦੀ ਸਪਲਾਈ ਬਹੁਤ ਜ਼ਿਆਦਾ ਹੁੰਦੀ ਸੀ ਅਤੇ ਕਿਉਂਕਿ ਮੇਨ ਜਦੋਂ ਝੋਨੇ ਦਾ ਸੀਜ਼ਨ ਆਉਂਦਾ ਅਤੇ ਉਸ ਵੇਲੇ ਬਿਜਲੀ ਦੀ ਸਪਲਾਈ ਖਾਸ ਤੌਰ 'ਤੇ ਪ੍ਰਭਾਵਿਤ ਹੁੰਦੀ, ਘੱਟ ਜਾਂਦੀ। ਇਸ ਕਰਕੇ ਕਿਸਾਨ ਵੀਰਾਂ ਨੇ ਆਪਣੀ ਸਹੂਲਤ ਮੁਤਾਬਕ ਅਪ੍ਰੈਲ, ਮਈ ਜਾਂ ਜੂਨ ਮਹੀਨੇ ਤੱਕ ਝੋਨਾ ਲੱਗਦਾ ਸੀ ਔਰ ਇਹ ਜਿੱਦਾਂ ਜਿੱਦਾਂ ਝੋਨਾ ਲੱਗਦਾ ਸੀ, ਇਸੇ ਤਰ੍ਹਾਂ ਹੌਲੀ ਹੌਲੀ ਕੱਟ ਹੁੰਦਾ ਸੀ। ਇਸ ਕਰਕੇ ਝੋਨੇ ਦਾ ਜਿਹੜਾ ਕਟਾਈ ਦਾ ਸੀਜ਼ਨ ਹੈ, ਉਹ ਕਾਫੀ ਸੌਖਾ ਰਹਿੰਦਾ ਸੀ। ਬਿਜਾਈ ਔਰ ਕਟਾਈ ਦੇ ਦੋਵਾਂ ਸਮਿਆਂ ਵਿੱਚ ਲੇਬਰ ਆਸਾਨੀ ਨਾਲ ਮਿਲ ਜਾਂਦੀ ਸੀ। ਲੇਕਿਨ ਜਦੋਂ ਕਿ ਪੰਜਾਬ ਦੇ ਵਿੱਚ ਲਗਾਤਾਰ ਝੋਨਾ ਲੱਗਣ ਕਰਕੇ ਸਿੰਚਾਈ ਦੇ ਸਾਧਨਾਂ ਲਈ ਸਾਨੂੰ ਜ਼ਿਆਦਾ ਟਿਊਬਵੈੱਲਾਂ 'ਤੇ ਨਿਰਭਰ ਹੋਣਾ ਪਿਆ। ਇਸ ਕਰਕੇ ਜਿਹੜਾ ਧਰਤੀ ਹੇਠਲਾ ਪਾਣੀ ਜਿਹੜਾ ਬਹੁਤ ਜ਼ਿਆਦਾ ਥੱਲੇ ਚਲ ਗਿਆ ਅਤੇ ਉਸ ਸਮੇਂ ਪੰਜਾਬ ਸਰਕਾਰ ਵੱਲੋਂ, ਜੋ ਉਸ ਸਮੇਂ ਬਾਦਲ ਸਾਹਿਬ ਮੁੱਖ ਮੰਤਰੀ ਸੀ, ਇੱਕ ਟਾਈਮ ਇਹੋ ਜਿਹਾ ਆਇਆ ਕਿ ਇਹਨਾਂ ਨੂੰ ਇਹ ਤਰੀਕ ਨਿਸ਼ਚਿਤ ਕਰਨੀ ਪਈ ਕਿ ਝੋਨਾ ਦਸ ਜੂਨ ਨੂੰ ਸ਼ੁਰੂ ਹੋਇਆ ਕਰੇਗਾ। ਇਸ ਤੋਂ ਬਾਅਦ ਕਿਸੇ ਸਮੇਂ ਦੇ ਵਿੱਚ ਇਹ ਪੰਦਰਾਂ ਜੂਨ, ਵੀਹ ਜੂਨ ਜਾਂ ਇੱਕ ਵਾਰ ਕੈਪਟਨ ਸਾਹਿਬ ਦੀ ਸਰਕਾਰ ਵੇਲੇ ਤੇਰਾਂ ਜੂਨ ਨੂੰ ਝੋਨੇ ਦੀ ਸਟਾਰਟਿੰਗ ਕੀਤੀ ਗਈ। ਫਿਰ ਹੌਲੀ ਹੌਲੀ ਜਿਵੇਂ ਸਰਕਾਰਾਂ ਕੋਲ ਸੈਟਿੰਗ ਹੁੰਦੀ ਸੀ, ਇਹ ਡੇਟ ਹਰੇਕ ਸਾਲ ਥੋੜ੍ਹੀ ਬਹੁਤੀ ਅੱਗੇ ਪਿੱਛੇ ਹੁੰਦੀ ਰਹੀ ਹੈ। ਪਿਛਲੇ ਸਾਲ ਵੀ ਝੋਨਾ ਜ਼ੋਨਾਂ ਅਨੁਸਾਰ ਵੰਡ ਕੇ ਲਗਭਗ ਪੰਦਰਾਂ ਤੋਂ ਵੀਹ ਜੂਨ ਦੇ ਵਿੱਚ ਇਹਦੀ ਜਿਹੜੀ ਲਵਾਈ ਸ਼ੁਰੂ ਹੋਈ ਸੀ। ਲੇਕਿਨ ਇਸ ਵਾਰ ਅਚਾਨਕ ਪੰਜਾਬ ਸਰਕਾਰ ਨੇ ਪਲਟੀ ਮਾਰਦਿਆਂ ਇਹ ਝੋਨੇ ਦੀ ਬਿਜਾਈ ਇੱਕਦਮ ਸਾਰੇ ਕਿਸਾਨਾਂ ਨੂੰ ਹੈਰਾਨ ਕਰਕੇ ਲਗਭਗ ਇਹ ਇੱਕ ਜੂਨ ਤੋਂ ਝੋਨੇ ਦੀ ਬਿਜਾਈ ਸ਼ੁਰੂ ਕਰ ਦਿੱਤੀ ਗਈ ਹੈ। ਸੋ ਹੁਣ ਦੇਖਣ ਵਾਲੀ ਗੱਲ ਹੈ ਕਿ ਇਹ ਕੋਈ ਫੈਸਲਾ ਵਿਗਿਆਨਕ ਤੱਥਾਂ ਦੇ ਆਧਾਰਿਤ ਹੈ ਜਾਂ ਇਹਦੇ ਵਿੱਚ ਨਿਰੀ ਰਾਜਨੀਤੀ ਹੈ, ਜਾਂ ਸਰਕਾਰ ਨੇ ਕੋਈ ਵੋਟਾਂ ਬਣਾਉਣ ਲਈ ਜਾਂ ਕਿਸਾਨਾਂ ਨੂੰ ਖੁਸ਼ ਕਰਨ ਵਾਸਤੇ ਇਹ ਜਿਹੜਾ ਪੈਂਤੜਾ ਅਪਣਾਇਆ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਇਸ ਗੱਲ 'ਤੇ ਵਿਚਾਰ ਕਰਾਂਗੇ। ਨਾ ਸਾਉਣੀ ਦੀ ਮੁੱਖ ਫਸਲ ਹੈ। ਸਾਡਾ ਜਿਹੜਾ ਸਾਰਾ ਅਰਸਾ ਚਾਰਾ ਵਾ, ਉਹ ਝੋਨੇ ਦੀ ਫਸਲ ਉੱਤੇ ਨਿਰਭਰ ਰਹਿੰਦਾ। ਜੇਕਰ ਝੋਨੇ ਦੀ ਫਸਲ ਠੀਕ ਨਹੀਂ ਹੁੰਦੀ, ਝਾੜ ਘੱਟ ਨਿਕਲਦਾ ਜਾਂ ਬਾਜ਼ਾਰ ਵਿੱਚ ਲੇਟ ਵਿਕਦੀ ਹੈ ਅਤੇ ਬਾਜ਼ਾਰ ਵਿੱਚ ਇੱਕਦਮ ਮੰਦਾ ਆ ਜਾਂਦਾ। ਜਿਵੇਂ ਪਿਛਲੇ ਸੀਜ਼ਨ ਵਿੱਚ ਹੋਇਆ ਕਿ ਝੋਨੇ ਦੀ ਫਸਲ ਮੰਡੀ ਵਿੱਚ ਲਗਭਗ ਅਕਤੂਬਰ ਅਤੇ ਨਵੰਬਰ ਦੋ ਮਹੀਨੇ ਪਈ ਰਹੀ। ਕਿਸਾਨ ਵੀਰਾਂ ਨੂੰ ਦਸ ਦਸ ਪੰਦਰਾਂ ਪੰਦਰਾਂ ਦਿਨ ਮੰਡੀ ਵਿੱਚ ਬੈਠਣਾ ਪਿਆ ਅਤੇ ਬਾਜ਼ਾਰ ਦੇ ਵਿੱਚ ਪੂਰਾ ਇਹ ਸੀਜ਼ਨ ਮੰਦਾ ਰਿਹਾ। ਲੇਕਿਨ ਚਲੋ ਫਸਲ ਠੀਕ ਠਾਕ ਵਿਕ ਗਈ ਸੀ, ਕਿਸਾਨ ਵੀਰਾਂ ਕੋਲ ਚਾਰ ਪੈਸੇ ਆਏ ਅਤੇ ਬਾਜ਼ਾਰ ਦਾ ਜਿਹੜਾ ਕੰਮ ਆ, ਉਹ ਸਹੀ ਤਰੀਕੇ ਨਾਲ ਚੱਲਣ ਲੱਗਿਆ। ਸੋ ਜੋ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਆਪਣੇ ਬਿਆਨ ਵਿੱਚ ਕਹਿ ਰਿਹਾ ਕਿ ਇੱਕ ਜੂਨ ਤੋਂ ਝੋਨਾ ਤਾਂ ਸਟਾਰਟ ਹੋ ਰਿਹਾ ਕਿਉਂਕਿ ਇਹ ਜਿਹੜਾ ਝੋਨਾ ਆਪਾਂ ਪੰਦਰਾਂ ਜਾਂ ਵੀਹ ਜੂਨ ਨੂੰ ਲਾਉਂਦੇ ਸੀ, ਇਹ ਲਗਭਗ ਅਕਤੂਬਰ ਦੇ ਅੱਧ ਵਿੱਚ ਪੱਕਦਾ।
ਔਰ ਉਸ ਤੋਂ ਬਾਅਦ ਇਹਦੀ ਝੋਨੇ ਦੀ ਕਟਾਈ ਲਗਭਗ ਨਵੰਬਰ ਤੱਕ ਚੱਲਦੀ ਰਹਿੰਦੀ ਹੈ, ਅੱਧ ਨਵੰਬਰ ਤੱਕ। ਸੋ ਇਹਨਾਂ ਦਿਨਾਂ ਦੇ ਵਿੱਚ ਕਿਉਂਕਿ ਕਾਫੀ ਠੰਡ ਹੋ ਜਾਂਦੀ ਹੈ, ਜੇ ਥੋੜ੍ਹਾ ਬਹੁਤੀ ਬਾਰਿਸ਼ ਵੀ ਹੋ ਜਾਵੇ ਅਤੇ ਝੋਨੇ ਦੇ ਵਿੱਚ ਜਿਹੜੀ ਸਿੱਲ ਹੈ, ਜੋ ਐਫ ਸੀ ਆਈ ਸਤਾਰਾਂ ਪਰਸੈਂਟ 'ਤੇ ਖਰੀਦ ਕਰਦੀ ਹੈ, ਉਹਦੇ ਨਾਲੋਂ ਇਹ ਸਿੱਲ ਬਹੁਤ ਜ਼ਿਆਦਾ ਵੱਧ ਜਾਂਦੀ ਸੀ। ਜਿਵੇਂ ਪਿਛਲੇ ਸਾਲ ਦੇਖਿਆ ਗਿਆ ਕਿ ਝੋਨੇ ਵਿੱਚ ਜਿਹੜੀ ਨਮੀ ਦੀ ਮਾਤਰਾ ਸੀਗੀ, ਉਹ ਲਗਭਗ ਵੀਹ, ਬਾਈ ਜਾਂ ਤੇਈ, ਚੌਵੀ ਤੱਕ ਵੀ ਮੋਇਸਚਰ ਆਉਂਦੀ ਰਹੀ ਹੈ। ਸੋ ਇਸ ਕਰਕੇ ਜਿਹੜੀਆਂ ਸਰਕਾਰੀ ਏਜੰਸੀਆਂ ਮੰਡੀ ਦੇ ਵਿੱਚ, ਉਹ ਝੋਨੇ ਨੂੰ ਲੈਣ ਤੋਂ, ਖਰੀਦ ਕਰਨ ਤੋਂ ਨਾ ਨੁੱਕਰ ਕਰਦੀਆਂ ਰਹੀਆਂ। ਸੋ ਇਸ ਕਰਕੇ ਦੋਸਤੋ, ਇਹ ਜਿਹੜਾ ਫੈਸਲਾ ਬੇਸ਼ੱਕ ਜੇ ਆਪਾਂ ਕਿਸਾਨੀ ਦਾ ਪੱਖ ਦੇਖੀਏ ਜਾਂ ਮੰਡੀਆਂ ਦਾ ਪੱਖ ਦੇਖੀਏ ਤਾਂ ਕਾਫੀ ਠੀਕ ਲੱਗਦਾ, ਕਿਉਂਕਿ ਜੇ ਇੱਕ ਜੂਨ ਤੋਂ ਝੋਨਾ ਸਟਾਰਟ ਹੁੰਦਾ, ਇਹਦਾ ਮਤਲਬ ਹੈ ਕਿ ਝੋਨੇ ਦੀ ਜਿਹੜੀ ਬਿਜਾਈ ਉਹ ਸੱਤ, ਅੱਠ, ਦਸ ਜੂਨ ਤੋਂ ਸਪੀਡ ਫੜੂਗੀ ਔਰ ਜੂਨ ਜੂਨ ਦੇ ਵਿੱਚ ਲਗਭਗ ਝੋਨੇ ਦੀ ਜਿਹੜੀ ਬਿਜਾਈ ਮੁਕੰਮਲ ਹੋ ਜਾਊਗੀ। ਇਸ ਦੇ ਨਾਲ ਹੀ ਜੋ ਮੱਕੀ ਕੱਟ ਕੇ ਜਾਂ ਕੋਈ ਹੋਰ ਫਸਲਾਂ ਕੱਟ ਕੇ ਜਿਹੜਾ ਝੋਨਾ ਲੱਗਣਾ, ਉਹ ਥੋੜ੍ਹਾ ਬਹੁਤਾ ਲੇਟ ਹੋ ਸਕਦਾ। ਔਰ ਇਹ ਜਿਹੜਾ ਇਸ ਟਾਈਮ ਬੀਜਿਆ ਹੋਇਆ ਝੋਨੇ ਦੀਆਂ ਜਿਹੜੀਆਂ ਕਿਸਮਾਂ ਵਾ, ਉਹ ਲਗਭਗ ਚੜ੍ਹੇ ਅਕਤੂਬਰ ਤੋਂ ਪੱਕਣੀਆਂ ਸ਼ੁਰੂ ਹੋ ਜਾਣਗੀਆਂ ਔਰ ਪੰਦਰਾਂ ਵੀਹ ਅਕਤੂਬਰ ਤੱਕ ਇਹ ਜਿਹੜਾ ਬੀਜਿਆ ਹੋਇਆ ਆਪਣਾ ਝੋਨਾ, ਇਹਦੀ ਜਿਹੜੀ ਮੰਡੀ ਦੇ ਵਿੱਚ ਪੂਰੀ ਸਪੀਡ ਬਣ ਜੂਗੀ ਔਰ ਇਸ ਢੰਗ ਦੇ ਨਾਲ ਲਗਭਗ ਸਾਰੇ ਅਕਤੂਬਰ ਦੇ ਮਹੀਨੇ ਦੇ ਵਿੱਚ ਵਿੱਚ ਝੋਨੇ ਦਾ ਜਿਹੜਾ ਸੀਜ਼ਨ ਆ ਮੰਡੀ ਦਾ, ਉਹ ਖਤਮ ਹੋ ਸਕਦਾ। ਲੇਕਿਨ ਦੋਸਤੋ, ਇਸ ਸਮੇਂ ਕਿਉਂਕਿ ਬਹੁਤ ਗਰਮੀ ਹੁੰਦੀ ਹੈ, ਸੋ ਧਰਤੀ ਹੇਠਲਾ ਪਾਣੀ ਜਿੱਥੇ ਅਸੀਂ ਝੋਨੇ ਦੀ ਬਿਜਾਈ ਨਿਰਭਰ ਕਰਦੇ ਹਾਂ, ਇਹਦੀ ਕੰਜੰਪਸ਼ਨ ਕਾਫੀ ਹੋਊਗੀ। ਲੇਕਿਨ ਜਿਵੇਂ ਸਰਕਾਰ ਨੇ ਬਿਆਨ ਦਿੱਤਾ ਕਿ ਉਹ ਨਹਿਰੀ ਜਿਹੜਾ ਪਾਣੀ ਉਹਦੀ ਵੱਧ ਵਰਤੋਂ ਕਰੂਗਾ ਔਰ ਇਹਦੇ ਨਾਲ ਜਿਹੜੇ ਕਿਸਾਨ ਵੀਰਾਂ ਨੂੰ ਟਿਊਬਵੈੱਲ 'ਤੇ ਘੱਟ ਡਿਪੈਂਡ ਹੋਣਾ ਪਊਗਾ। ਔਰ ਸਰਕਾਰ ਨੇ ਦੋਸਤੋ ਕਿਸੇ ਨਾ ਕਿਸੇ ਹੱਦ ਤੱਕ ਪਿਛਲੇ ਸਾਲ ਇਹ ਗੱਲ ਯਕੀਨੀ ਬਣਾਈ ਹੈ ਕਿ ਟੇਲਾਂ ਤੱਕ ਨਹਿਰਾਂ ਦਾ ਜਿਹੜਾ ਪਾਣੀ ਪਹੁੰਚੇ। ਇਹਦੇ ਨਾਲ ਵਾਕਿਆ ਹੀ ਕਿਸਾਨ ਵੀਰਾਂ ਨੂੰ ਕੁਝ ਰਾਹਤ ਮਿਲ ਸਕਦੀ ਹੈ, ਜਨਰੇਟਰਾਂ ਉੱਤੇ ਜਾਂ ਟਿਊਬਵੈੱਲਾਂ ਉੱਤੇ ਜਿਹੜੀ ਪਾਣੀ ਦੀ ਨਿਰਭਰਤਾ ਉਹ ਘੱਟ ਸਕਦੀ ਹੈ। ਇਹਦੇ ਨਾਲ ਦੋਸਤੋ ਆਪਾਂ ਕਹਿ ਸਕਦੇ ਹਾਂ ਕਿ ਸਰਕਾਰ ਨੇ ਜਿਹੜਾ ਫੈਸਲਾ ਕੀਤਾ, ਜੋ ਸਮੇਂ ਮੁਤਾਬਕ ਝੋਨੇ ਦੀ ਬਿਜਾਈ ਹੈ, ਇਹ ਬਿਲਕੁਲ ਠੀਕ ਹੈ ਔਰ ਇਹਦੀ ਕਟਾਈ ਅਕਤੂਬਰ ਮਹੀਨੇ ਦੇ ਵਿੱਚ ਲਗਭਗ ਹੋ ਜੂਗੀ ਔਰ ਇਸ ਤੋਂ ਬਾਅਦ ਇਹਦੀ ਜਿਹੜਾ ਮੰਡੀਕਰਨ ਉਹ ਕਾਫੀ ਹੱਦ ਤੱਕ ਸਹੀ ਹੋ ਸਕਦਾ। ਔਰ ਜਿਵੇਂ ਪਿਛਲੇ ਸਾਲ ਹੋਇਆ ਕਿ ਸਾਰਾ ਹੀ ਨਵੰਬਰ ਦਾ ਮਹੀਨਾ ਝੋਨੇ ਵਿੱਚ ਮੰਡੀਆਂ ਚੱਲਦੀਆਂ ਰਹੀਆਂ ਔਰ ਝੋਨਾ ਜਿਹੜਾ ਕਣਕ ਦਾ ਸੀਜ਼ਨ ਬੜਾ ਲੇਟ ਹੋ ਗਿਆ, ਕਿਉਂਕਿ ਝੋਨੇ ਦੀ ਕਟਾਈ ਲੇਟ ਹੋਈ, ਇਸ ਕਰਕੇ ਕਣਕ ਦਾ ਸੀਜ਼ਨ ਬਹੁਤ ਲੇਟ ਹੋ ਗਿਆ ਔਰ ਤਕਰੀਬਨ ਦਸੰਬਰ ਦੇ ਪਹਿਲੇ ਹਫ਼ਤੇ ਤੱਕ ਵੀ ਕਣਕ ਦੀ ਜਿਹੜੀ ਬਿਜਾਈ ਹੁੰਦੀ ਰਹੀ ਹੈ। ਸੋ ਇਸ ਕਰਕੇ ਜਿਹੜੀਆਂ ਇੱਕ ਫਸਲ ਦੀ ਜੇ ਕਟਾਈ ਲੇਟ ਹੁੰਦੀ ਹੈ ਅਤੇ ਦੂਸਰੀ ਫਸਲ ਦੀ ਬਿਜਾਈ ਲੇਟ ਹੋ ਜਾਂਦੀ ਹੈ, ਇਸ ਕਰਕੇ ਇਹਨਾਂ ਫਸਲਾਂ ਦੇ ਝਾੜ ਉੱਤੇ ਬੜਾ ਫਰਕ ਪੈਂਦਾ। ਦੂਸਰਾ ਜਿਹੜਾ ਪੱਖ ਪੰਜਾਬ ਸਰਕਾਰ ਵੱਲੋਂ ਦਿੱਤਾ ਜਾ ਰਿਹਾ ਕਿ ਇਸ ਵਾਰ ਹਾਈਬ੍ਰਿਡ ਬੀਜਾਂ ਦੀ ਜਿਹੜੀ ਬਿਜਾਈ ਉਹ ਪੰਜਾਬ ਵਿੱਚ ਨਹੀਂ ਹੋਊਗੀ। ਸੋ ਕਿਸਾਨਾਂ ਨੂੰ ਜਿਹੜੇ ਪ੍ਰਮਾਣਿਤ ਬੀਜ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਹੀ ਦਿੱਤੇ ਜਾਣਗੇ। ਸੋ ਸਰਕਾਰ ਵੱਲੋਂ ਇਹ ਵੀ ਦਾਅਵਾ ਕੀਤਾ ਗਿਆ ਕਿ ਇਹ ਬੀਜ ਪੂਰੀ ਮਾਤਰਾ ਵਿੱਚ ਮੁਹੱਈਆ ਕਰਾਏ ਜਾਣਗੇ। ਸੋ ਇਸ ਕਰਕੇ ਦੋਸਤੋ ਇਹ ਜਿਹੜਾ ਫੈਸਲਾ ਇੱਕ ਜੂਨ ਤੋਂ ਹੋਇਆ, ਆਪਾਂ ਇਹਦੇ ਉੱਤੇ ਵਿਚਾਰ ਕੀਤੀ ਹੈ, ਲੇਕਿਨ ਦੇਖਦੇ ਹਾਂ ਭਵਿੱਖ ਦੇ ਵਿੱਚ ਇਹ ਜਿਹੜੀ ਇੱਕ ਜੂਨ ਤੋਂ ਝੋਨੇ ਦੀ ਬਿਜਾਈ ਹੈ, ਇਹ ਸਾਨੂੰ ਕਿੰਨਾ ਕੁ ਫਾਇਦਾ ਜਾਂ ਕਿੰਨਾ ਕੁ ਨੁਕਸਾਨ ਕਰਦੀ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ। ਇਹਨਾਂ ਗੱਲਾਂ ਦੇ ਨਾਲ ਬਹੁਤ ਬਹੁਤ ਧੰਨਵਾਦ, thank you.